ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਪਹੁੰਚੇ ਹਾਂ ਜੀ ਕਲਰਕੋਟ, ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਮਾਤਾ ਜੀ ਦਾ ਮੇਲਾ ਲੱਗਦਾ ਗਾ। ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਕਿਸੇ ਦੇ ਕੋਈ ਮਾਤਾ ਨਿਕਲਦੀ ਹੈ ਜਾਂ ਕੋਈ ਹੋਰ ਗੱਲਬਾਤ ਹੁੰਦੀ ਹੈ, ਹਨਾ, ਤੇ ਥੌਲਾ ਵੀ ਇੱਥੇ ਕਰਦੇ ਨੇਗੇ ਤੇ ਮਦਾਨਣ ਮਾਤਾ ਵੀ ਬੋਲਦੇ ਨੇ ਜੀ। ਕਾਫੀ ਮਾਤਾ ਦੇ ਨਾਮ ਨੇ ਜੀ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਮਾਤਾ, ਕੋਈ ਗੁਲਗੁਲੇ ਖਾਣੀ ਕਹਿੰਦਾ, ਕੋਈ ਕੁਛ ਕਹਿੰਦਾ, ਮਤਲਬ ਕਿ ਸਰਧਾ ਨਾਲ ਜੋ ਮਰਜ਼ੀ ਨਾਮ ਲਈ ਚੱਲੋ, ਹਨਾ। ਮਾਤਾ ਰਾਣੀ ਬੜੀ ਸਿਆਣੀ, ਗੁਲਗੁਲੇ ਖਾਣੀ, ਸਭ ਦੇ ਕੰਮ ਕਰਨੀ। ਚਲੋ ਤੇ ਬਾਕੀ ਚਲੋ, ਤੇ ਮੇਲਾ ਇੱਥੇ ਲੱਗ ਹਟਿਆ ਜੀ। ਵੀਰਵਾਰ ਨੂੰ ਬੜਾ ਵਧੀਆ ਮੇਲਾ ਭਰਦਾ ਹੁੰਦਾ ਸ਼ਾਨਦਾਰ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਹਜੇ ਵੀ ਹੈਗਾ ਸਿਸਟਮ ਮੇਲੇ ਵਾਲਾ ਖੜਿਆ ਹੈਗਾ, ਕਾਫੀ ਚੰਡੋਲ ਚੰਡੂਲ ਵੀ ਖੜੇ ਨੇਗੇ ਤੇ ਮੇਲਾ ਹਟ ਗਿਆ ਭਰ ਕੇ, ਕਿਉਂਕਿ ਪਿੱਛੇ ਵੀਰਵਾਰ ਦਾ ਮੇਲਾ ਸੀਗਾ। ਤੇ ਹੁਣ ਆਪਾਂ ਚੱਲਦੇ ਆਂਗੇ, ਤੁਹਾਨੂੰ ਕਰਾਉਂਦੇ ਆਂਗੇ ਮੰਦਿਰ ਦੇ ਦਰਸ਼ਨ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਓ। ਇਹ ਪਿੰਡ ਹੈ ਜੀ ਕਲਰਕੋਟ, ਸੀਟਾਂ ਦੇ ਲਵੇ ਪਿੰਡ ਹੈਗਾ ਇਹ। ਦੇਖੋ, ਇਹ ਸਾਰਾ ਕਲਰਕੋਟ ਪਿੰਡ ਹੈ ਜੀ। ਸਾਹਮਣੇ ਉੱਧਰ ਮਾਤਾ ਜੀ ਦਾ ਮੰਦਿਰ। ਤੇ ਚਲੋ ਹੁਣ ਆਪਾਂ ਤੁਹਾਨੂੰ ਮੰਦਿਰ ਤੇ ਲੈ ਕੇ ਚੱਲਦੇ ਹਾਂ, ਤੁਹਾਨੂੰ ਕਰਵਾਉਂਦੇ ਆਂਗੇ ਆਪਾਂ ਦਰਸ਼ਨ। ਤੇ ਸੰਗਤ ਵੀ ਕਾਫੀ ਆਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਅੱਜ ਵੀ ਜਿਹੜਾ ਹੈਗਾ ਸਿਸਟਮ, ਤੇ ਹੁਣ ਆਪਾਂ ਟੇਕ ਦਿਆਂਗੇ ਅੰਦਰ ਮੱਥਾ। ਤੇ ਇੱਧਰ ਕਰ ਰਹੇ ਨੇ ਬਾਬਾ ਜੀ ਫੰਡ। ਤੇ ਇੱਧਰ ਵੀ ਭੋਗ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਜੇ। ਮਾਤਾ ਸ਼ੀਤਲਾ ਮਾਤਾ ਜੀ ਦਾ ਮੰਦਿਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਇਹ ਹੈ ਜੀ ਮਾਤਾ ਕਲਰਾਂ ਦੀ ਰਾਣੀ, ਕਲਰਕੋਟ। ਤੇ ਇੱਧਰ ਵੀ ਸੰਗਤ ਲੱਗ ਰਹੀ ਹੈਗੀ ਸੇਵਾ ਕਰਨ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਵੀ ਮੇਲੇ ਨੂੰ ਬਹੁਤ ਜਿਹੜਾ ਹਾਲ ਬਹੁਤ ਵੱਡਾ ਹੈਗਾ ਇਹ। ਇਹ ਸਾਰਾ ਡੱਕਿਆ ਹੁੰਦਾ ਹੈਗਾ, ਪੂਰਾ ਸੰਗਤ ਨਾਲ ਭਰਿਆ ਹੁੰਦਾ। ਉਹ ਇੱਧਰ ਵੀ ਕਾਫੀ ਜਿਹੜੀ ਜਗ੍ਹਾ ਬਣੀ ਹੋਈ ਹੈ, ਉਹ ਕਾਫੀ ਉੱਚਾ ਚੱਕਤਾ ਹੁਣ ਤਾਂ, ਇਹ ਕਾਫੀ ਹਾਈਟ ਤੇ ਕਰਤਾ। ਪਹਿਲਾਂ ਤਾਂ ਠੀਕ ਸੀਗਾ, ਪਹਿਲਾਂ ਨੀਚੇ ਸੀ, ਹੁਣ ਇਹ ਕਾਫੀ ਉੱਪਰ ਚੱਕਤਾ ਜੀ। ਤੇ ਇੱਧਰ ਫਿਰ ਬਾਬਾ ਜੀ ਥੌਲਾ ਕਰ ਰਹੇ ਨੇਗੇ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ। ਜੈ ਮਾਤਾ ਦੀ।
ਤੇ ਇੱਧਰ ਵੀ ਭਾਈ ਜਿਹੜੀ ਕਣਕ ਵਗੈਰਾ ਇਕੱਠੀ ਹੁੰਦੀ ਆ, ਜਿਹੜੇ ਗੁਲਗੁਲੇ ਇਕੱਠੇ ਹੁੰਦੇ ਨੇਗੇ ਮੇਲੇ ਨੂੰ, ਸਾਰੇ ਤੁਸੀਂ ਦੇਖ ਸਕਦੇ ਹੋਗੇ। ਇਹ ਭਗਤ ਨੇ ਜਿਹੜੇ ਵਿਚਾਰੇ ਮਾਤਾ ਦੇ, ਇਹ ਲੱਗੇ ਹੋਏ ਨੇ ਇੱਥੇ। ਕੋਈ ਸਾਰੇ ਇੱਧਰ ਛੋਟੀਆਂ ਛੋਟੀਆਂ ਮਾਤਾ ਰਾਣੀ ਦੀਆਂ ਜਗ੍ਹਾ ਬਣਾਈਆਂ ਹੋਈਆਂ ਨੇਗੀਆਂ। ਤੇ ਇੱਧਰ ਮਾਤਾ ਕਾਲੀ ਜੀ ਦਾ ਜਿਹੜਾ ਮੰਦਿਰ ਵੀ ਬਣਾਇਆ ਹੋਇਆ ਬਹੁਤ ਵਧੀਆ, ਦੇਖੋ ਅਜੇ ਚੱਲ ਰਹੀ ਹੈ ਸੇਵਾ ਇੱਥੇ ਮਾਤਾ ਜੀ ਦੇ। ਤੇ ਇੱਧਰ ਬਾਬਾ ਜੀ ਥੌਲਾ ਕਰਦੇ ਨੇ, ਕਿਸੇ ਨੇ ਕਰਾਉਣਾ ਗਾ। ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖ ਦਿਆ ਕਰੋ। ਤੇ ਹੁਣ ਆਪਾਂ ਚੱਲ ਦਿਆਂਗੇ ਪਿੰਡ ਨੂੰ, ਕਰ ਦਿਆਂਗੇ ਕੰਮਕਾਰ ਜਿਹੜੇ ਹੈਗੇ ਛੋਟੇ ਮੋਟੇ, ਮੱਥਾ ਟੇਕ ਲਿਆ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜਿਹੜੀ ਹੋਰ ਸੰਗਤ ਆ ਉਹ ਵੀ ਦੇਖੇ ਆ ਕੇ। ਇੱਥੇ ਕਾਫੀ ਤਰ੍ਹਾਂ ਦੇ ਥੌਲੇ ਕਰੇ ਜਾਂਦੇ ਨੇ ਜੀ, ਕਿਸੇ ਦੇ ਕੋਈ ਮਾਤਾ ਨਿਕਲੀ ਹੋਵੇ ਜਾਂ ਕੋਈ ਕਈ ਵਾਰੀ ਹੋਰ ਕੋਈ ਟਾਈਫਾਇਡ ਜਾਂ ਕੋਈ ਹੋਰ ਸਿਸਟਮ ਹੁੰਦਾ, ਇੱਥੇ ਸਾਰੇ ਥੌਲੇ ਪੈਂਦੇ ਨੇਗੇ। ਤੇ ਭਗਤ ਬੈਠੇ ਨੇਗੇ ਅੰਦਰ, ਥੌਲੇ ਵਗੈਰਾ ਪਾਉਂਦੇ ਨੇਗੇ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਗਰਮੀ ਬਹੁਤ ਹੋ ਚੁੱਕੀ ਹੈਗੀ, ਬੁਰਾ ਹਾਲ ਕਰਤਾ ਗਰਮੀ ਨੇ। ਤੇ ਚਲੋ ਫਿਰ ਆਪਾਂ ਦੇਖਦੇ ਹਾਂ, ਚੱਲਦੇ ਆਂਗੇ ਹੁਣ। ਤੇ ਦੇਖੋ ਜੀ, ਇਹ ਮੇਲੇ ਦੀਆਂ ਕੁਛ ਨਿਸ਼ਾਨੀਆਂ ਹਜੇ ਖੜੀਆਂ ਨੇਗੀਆਂ, ਕਿਉਂਕਿ ਹੌਲੀ ਹੌਲੀ ਸਮਾਨ ਪੱਟਣਗੇ ਆਪਦਾ ਇਹ ਸਾਰੇ। ਇੱਥੋਂ ਸਟਾਰਟ ਹੋ ਜਾਂਦੀਆਂ ਨੇ ਭਾਈ ਦੁਕਾਨਾਂ ਦਕੂਨਾਂ ਜਿਹੜੀਆਂ ਹੈਗੀਆਂ ਆਪਣੀਆਂ ਲੱਗਣੀਆਂ। ਦੇਖੋ ਬੈਠਾ ਬਾਬਾ, ਦੇਖੋ ਜੁੰਡੀ ਵਾਲਾ ਇੱਕ। ਤੇ ਚਲੋ ਗੁਰੂ ਨਾਨਕ ਪਾਰਕ, ਪਾਰਕ ਵਧੀਆ ਇੱਥੇ ਬਣਿਆ ਹੋਇਆ। ਤੇ ਚਲੋ ਹੁਣ ਦੇਖੋ, ਬਾਕੀ ਤਕਰੀਬਨ ਜੀਰੀਆਂ ਹੁਣ ਸਾਰੀਆਂ ਲਗਭਗ ਅੱਧੀਆਂ ਲੱਗ ਗਈਆਂ, ਕੁਛ ਰਹਿ ਗਈਆਂ। ਤੇ ਇੱਧਰ ਵੀ ਕਾਫੀ ਘਰ ਆ ਗਏ, ਇੱਧਰ ਨੂੰ ਵੀ ਦੇਖੋ, ਇਹ ਲਵੇ ਲਵੇ ਸਾਰੇ ਘਰ ਪੈ ਗਏ। ਪਹਿਲਾਂ ਇੱਥੇ ਕੁਛ ਨਹੀਂ ਹੁੰਦਾ ਸੀ, ਪਹਿਲਾਂ ਸਾਰਾ ਇਹ ਕਲਰ ਹੁੰਦਾ ਸੀਗਾ। ਤੇ ਹੁਣ ਤਾਂ ਜਿਹੜੇ ਘਰ ਨੇ ਕਾਫੀ ਪੈ ਚੁੱਕੇ ਨੇਗੇ ਉਰੇ ਵੀ। ਇੱਕ ਪਿੰਡ ਹੀ ਲਾ ਲਓ, ਜਿਵੇਂ ਕੋਈ ਕਲੋਨੀ ਕੱਟ ਗਈ ਹੋਵੇ ਨਾ, ਇਦਾਂ ਕਰਕੇ ਹੋ ਗਿਆ ਇਹ। ਤੇ ਇੱਥੋਂ ਆਪਾਂ ਹੁਣ ਮੁੜ ਜਾਂਗੇ ਭਵਾਨੀਗੜ੍ਹ ਨੂੰ, ਕਿਉਂਕਿ ਇੱਥੋਂ ਭਾਈ ਹੁਣ ਆਪਾਂ ਭਵਾਨੀਗੜ੍ਹ ਨੂੰ ਮੁੜਾਂਗੇ। ਆਹ ਸੂਏ ਦਾ ਪੁਲ ਹੈਗਾ, ਆਹ ਸੂਏ ਦੇ ਪੁਲ ਦੇ ਉੱਤੋਂ ਆਪਾਂ ਹੁਣ ਮੁੜ ਗਏ ਭਵਾਨੀਗੜ੍ਹ ਨੂੰ, ਦੇਖ ਸਕਦੇ ਹੋਗੇ।